ਮੁੱਖ ਮੰਤਰੀ ਬਾਦਲ ਸਾਹਿਬ ਨੇ ਕਿਹਾ ਵੀ ਅਸੀਂ ਸਾਰਾ ਜਿਹੜਾ ਮਜੀਠੀਆ ਪਰਿਵਾਰ ਨੂੰ ਦੇ ਚੁੱਕੇ ਹਾਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਤੇ ਤੁਹਾਨੂੰ ਤੁਹਾਡਾ ਕਿਹੜੀ ਅਖਬਾਰ ਚ ਨੂੰ ਇਹ ਹੈਂ?
APNS APNS news agency.
ਤੇਰਾ Editor ਕਹੇ ਤੇ ਮੈਂ ਸਾਰਾ ਕੁਝ, ਤੇਰਾ ਨਾਂ ਕੀ ਹੈ ਮੇਰਾ ਵੀਰ?
ਜਗਤਾਰ ਬਾਵਾ ਜੀ।
ਮੈਂ ਕਿਹਾ ਸਾਰਾ ਕੁਝ ਜਗਤਾਰ ਨੂੰ ਦੇਤਾ, ਤੇ ਤੂੰ ਕੀ ਟਿੱਪਣੀ ਕਰੇਂਗਾ?
ਨਹੀਂ ਸਰ, ਉਹਨਾਂ ਨੇ ਤਾਂ ਇਹ ਕਿਹਾ ਨਾ ਵੀ ਦੇਖੋ ਜੀ, ਵੀ ਮਜੀਠੀਆ ਸਾਹਿਬ ਨੂੰ ਵੀ ਉਹਨਾਂ ਦੇ ਬੇਟੇ ਨੂੰ ਮੰਤਰੀ ਤੇ ਉਹਨਾਂ ਦੀ ਸਿਸਟਰ ਨੂੰ।
ਕਿ ਮੇਰੇ ਬੇਟੇ ਨੂੰ? ਮੇਰਾ ਬੇਟਾ ਤਾਂ 3 ਸਾਲ ਦਾ।
ਨਹੀਂ ਜੀ, ਨਹੀਂ। ਨਹੀਂ, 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 ਸੋਨੂੰ ਜਾਣੀ ਕਿ ਸੋਨੂੰ, ਹਾਂ, ਉਹਨਾਂ ਦੇ ਵੀ ਤੁਹਾਡੇ ਪਿਤਾ ਜੀ ਨੂੰ ਕਿਹਾ ਵੀ ਤੁਹਾਡੇ ਦਮਾਦ ਨੂੰ ਮੁੱਖ ਮੰਤਰੀ ਤੇ ਤੁਹਾਡੀ ਨੂੰਹ ਨੂੰ ਮੰਤਰੀ।
ਹਾਂ, ਬਾਲ ਸਾਹਿਬ ਦੇ ਬੇਟੇ ਨੂੰ। ਦਮਾਦ ਨੂੰ ਤੂੰ ਬੌਂਦਲ ਗਿਆ।
ਨਹੀਂ। ਅਕਾਲੀ ਭਾਜਪਾ ਦਾ ਰਿਸ਼ਤਾ ਕਿਵੇਂ?
ਅਸਲ 'ਚ ਨਾ ਗੁੱਸਾ ਨਾ ਕਰ ਜਿਓ, ਦੋ ਪੰਗੇ ਆ।
ਨਹੀਂ, ਨਹੀਂ।
ਇੱਕ ਤਾਂ ਅਖਬਾਰ ਵਾਲਿਆਂ 'ਚ ਆਪਸ 'ਚ ਦੌੜ ਹੈ ਕਿ ਮੈਂ ਉਹ ਤੋਂ ਅਗਲੀ ਤੋਂ ਚਟਪਟੀ ਖਬਰ ਲਾਉਣੀ, ਤੇ ਜੇ ਕੋਈ ਬਿਆਨ ਕਰ ਦਿੰਦਾ, ਉਹ ਇੱਕ ਅਖਬਾਰ ਵਾਲਾ ਕਹਿੰਦਾ ਮੈਂ ਉੱਤੋਂ ਦੀ ਇਹਨੂੰ ਚਟਪਟੀ ਬਣਾ ਦੇਣੀ ਆ, ਭਾਵੇਂ ਨਾ ਵੀ ਹੋਵੇ। ਜਿਵੇਂ ਆ ਬਿਆਨ ਭਾਊ ਪੁੱਛਦਾ ਸੀ ਨਾ ਮੈਨੂੰ, ਤੇ ਬਿਆਨ ਤਾਂ ਕੋਈ ਏਡਾ ਹੈ ਨਹੀਂ, ਮਗਰ ਕਿਸੇ ਨੇ ਇੱਕ ਅਖਬਾਰ ਨੇ ਚਟਪਟੀ ਵੱਧ ਬਣਾਤੀ।
ਨਹੀਂ ਜੀ, ਬਹੁਤ ਵੱਡਾ ਹੈ ਜੀ। ਟੀਵੀ ਤੇ ਬਹੁਤ ਵੱਡਾ ਹੈ ਜੀ। ਉਹਨਾਂ ਨੇ ਕਿਹਾ ਵੀ ਅਸੀਂ ਮਜੀਠੀਆ ਪਰਿਵਾਰ ਨੂੰ, ਉਹਨਾਂ ਨੇ ਕਿਹਾ ਸੀ ਮੈਂ ਮਜੀਠੀਆ ਪਰਿਵਾਰ ਨੂੰ ਬਹੁਤ ਕੁਝ ਦਿੱਤਾ,
ਕੀ ਕਿਹਾ? ਕੀ ਕਿਹਾ
ਬਹੁਤ ਕੁਝ ਦਿੱਤਾ।
ਤੇ ਕੀ ਕਿਹਾ?
ਨਹੀਂ, ਬਾਦਲ ਸਾਹਿਬ ਨੇ।
ਮੋਸਟ ਪਾਵਰਫੁਲ ਕਿਹਾ, ਠੀਕ ਹੈ। ਹੁਣ ਉਹਦੇ 'ਚ ਮੈਂ ਸਾਰਾ ਬਿਆਨ ਪੜ੍ਹਿਆ ਵੀ ਹੈ, ਸੁਣਿਆ ਵੀ ਹੈ, ਉਹਦੇ 'ਚ ਤੁਸੀਂ ਦੱਸ ਦਿਓ, ਮਗਰ ਕਈਆਂ ਨੇ ਉਹਨੂੰ ਆਪਦੇ ਆਪਦੇ ਨਜ਼ਰੀਏ ਨਾਲ ਪੇਸ਼।
Majithia Sahib, I have given you the maximum. Your son is a minister, your daughter is a minister, your son-in-law is deputy chief minister. What more you can expect for me? I think you are the only person in the country whose son, daughter and son-in-law are minister. Though people criticize me on this, but still I have done. But still I want to satisfy more. I will give Khalsa College 50 lakhs of rupees from the government side.